ਜਿਹੜੇ ਮਾਲਕ ਨੇ ਉਹਨਾਂ ਨੇ ਦੱਸਿਆ ਵੀ ਸਾਰਿਆਂ ਨੇ ਬਾਹਰ ਜਾਣਾ, ਬਾਹਰ ਦਾ ਪਲਾਨ ਬਣ ਗਿਆ, ਤਾਂ ਕਰਕੇ ਇਹਨਾਂ ਨੇ ਆਪਦਾ ਘਰ ਬਹੁਤ ਸੋਹਣਾ ਜਿਹੜਾ ਤਿਆਰ ਕੀਤਾ ਹੋਇਆ ਇਹਨਾਂ ਨੇ ਵੇਚਣਾ ਹੈਗਾ। ਤੇ ਪੂਰੀ ਆਪਾਂ ਗੱਲ ਕਰਦੇ ਹਾਂ ਜੀ, ਸਾਰਾ ਕੁਝ ਆਪਾਂ ਦੇਖਦੇ ਹਾਂ, ਪੂਰੀ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ। ਆਪਣਾ ਨੰਬਰ ਤੁਹਾਨੂੰ ਮਿਲ ਹੀ ਗਿਆ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਪਣੇ ਨੰਬਰ ਤੇ ਭੇਜੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਇਹਨਾਂ ਨੇ ਬਾਹਰ ਜਾਣਾ ਤਾਂ ਕਰਕੇ ਆਪਦਾ ਘਰ ਇਹਨਾਂ ਨੂੰ ਵੇਚਣਾ ਪੈ ਰਿਹਾ। ਬਹੁਤ ਵਧੀਆ ਲੋਕੇਸ਼ਨ ਤੇ ਤੇ ਬਹੁਤ ਵਧੀਆ ਇਹਨਾਂ ਨੇ ਆਪਦਾ ਘਰ ਬਣਵਾਇਆ ਹੋਇਆ। ਤੇ ਪੂਰੀ ਆਪਾਂ ਗੱਲ ਕਰਦੇ ਹਾਂ ਤੇ ਡਬਲ ਪੋਰਸ਼ਨ ਬਣਿਆ ਹੋਇਆ, ਤੁਹਾਨੂੰ ਸਾਰੀ ਗੱਲਬਾਤ ਮੈਂ ਦੱਸਦਾ ਜੀ। ਤੇ ਸਭ ਤੋਂ ਪਹਿਲਾਂ ਤੁਸੀਂ ਦੇਖ ਲਓ, ਜਦੋਂ ਆਪਾਂ ਮੇਨ ਗੇਟ ਰਾਹੀਂ ਐਂਟਰ ਹੁੰਨੇ ਆ ਤਾਂ ਇੱਕ ਪਾਸੇ ਆਪਾਂ ਨੂੰ ਬਾਥਰੂਮ ਵਗੈਰਾ ਮਿਲ ਜੂਗਾ ਤੇ ਇੱਕ ਪਾਸੇ ਆਪਾਂ ਨੂੰ ਬੈੱਡਰੂਮਸ ਕਾਫੀ ਮਿਲ ਜਾਣਗੇ। ਕਾਫੀ ਰੂਮਸ ਇਹਨਾਂ ਨੇ ਪਾਏ ਹੋਏ ਨੇ। ਰੂਮਸ ਇਹ ਸਾਰੇ ਜਿਹੜੇ ਹੈਗੇ ਆ ਰੈਂਟ ਲਈ ਨੇ ਜੀ, ਕਿਉਂਕਿ ਇੱਥੇ ਬਹੁਤ ਵਧੀਆ ਰੈਂਟ ਆਉਂਦਾ ਗਾ ਤੇ ਸ਼ਹਿਰ ਦੇ ਵਿੱਚ ਇਹ ਘਰ ਬਣਿਆ ਹੋਇਆ ਤੇ ਘਰ ਵੀ ਵਧੀਆ ਗਾ। ਬਾਕੀ ਉੱਪਰੋਂ ਤੁਹਾਨੂੰ ਮੈਂ ਦਿਖਾਊਂਗਾ, ਇਹਨਾਂ ਨੇ ਬਹੁਤ ਵਧੀਆ ਸੋਹਣਾ ਤਿਆਰ ਕੀਤਾ ਹੋਇਆ ਗਾ। ਪਹਿਲਾਂ ਤੁਸੀਂ ਨੀਚੇ ਤੋਂ ਦੇਖ ਲਓ ਤੇ ਕਿਸੇ ਨੇ ਵੀ ਮਤਲਬ ਕਿ ਇਨਵੈਸਟਮੈਂਟ ਕਰਨੀ ਹੈ ਤਾਂ ਬਹੁਤ ਸਹੀ ਆਪਾਂ ਤੁਹਾਡੇ ਖਾਤਰ ਆਹ ਵੀਡੀਓ ਲੈ ਕੇ ਪਹੁੰਚੇ ਹਾਂ, ਕਿਉਂਕਿ ਜਿਹੜੇ ਰੂਮ ਬਣੇ ਹੋਏ ਨੇ ਇਹਨਾਂ ਦਾ ਬਹੁਤ ਵਧੀਆ ਆਪਾਂ ਨੂੰ ਰੈਂਟ ਮਿਲ ਜਾਂਦਾ ਹੈ। ਤੇ ਜਿਹੜੇ ਸਾਰੇ ਰੂਮ ਬਣੇ ਹੋਏ ਆ ਸਾਰੇ ਰੈਂਟ ਤੇ ਚੜ੍ਹਦੇ ਆ, ਕੋਈ ਨਹੀਂ ਖਾਲੀ ਰਹਿੰਦਾ। ਤੇ ਆਪਾਂ ਨੂੰ ਕਾਫੀ ਸਪੇਸ ਵੀ ਮਿਲ ਜੂਗੀ, ਜਗ੍ਹਾ ਵੀ ਕਾਫੀ ਆਪਾਂ ਨੂੰ ਡਬਲ ਮਿਲ ਜੂਗੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਟੋਟਲ ਜਿਹੜੀ ਜਗ੍ਹਾ ਸਾਢੇ ਗਿਆਰਾਂ ਮਰਲੇ ਹੈ। ਸਾਢੇ ਗਿਆਰਾਂ ਮਰਲੇ ਬਹੁਤ ਜਗ੍ਹਾ ਹੋ ਜਾਂਦੀ ਹੈ ਤੇ ਰਜਿਸਟਰੀ ਵਾਲੀ ਜਗ੍ਹਾ ਹੈ, ਕੋਈ ਇੱਦਾਂ ਨਹੀਂ ਕੋਈ ਲਾਲ ਲਕੀਰ ਵਾਲੀ ਜਾਂ ਕੋਈ ਐਫੀਡੈਵਿਟ ਤੇ ਵਧੀਆ ਆਪਾਂ ਨੂੰ ਰਜਿਸਟਰੀ ਮਿਲੂਗੀ। ਰਜਿਸਟਰੀ ਇਹਨਾਂ ਦੇ ਨਾਮ ਤੇ ਹੈ ਤੇ ਵਧੀਆ ਆਪਾਂ ਨੂੰ ਜਗ੍ਹਾ ਮਿਲ ਜੂਗੀ। ਜੇ ਗੱਡੀ ਖੜਾਉਣੀ ਹੈ ਤਾਂ ਕਿੰਨੀ ਮਰਜ਼ੀ ਆਪਾਂ ਗੱਡੀਆਂ ਖੜਾ ਸਕਦੇ ਹਾਂ। ਬਾਕੀ ਸਪੇਸ ਤੁਸੀਂ ਵਿਹੜੇ ਦੇ ਵਿੱਚ ਦੇਖ ਹੀ ਲਈ। ਤੇ ਉੱਪਰ ਆਪਾਂ ਪਹੁੰਚ ਗਏ। ਉੱਪਰ ਇਹਨਾਂ ਨੇ ਬਹੁਤ ਵਧੀਆ ਸਾਰਾ ਕੰਮ ਕੰਪਲੀਟ ਕਰਵਾ ਰੱਖਿਆ ਜਿਹੜਾ ਆਪਾਂ ਦਿਖਾ ਰਿਹਾ ਹੁਣ। ਇੱਧਰਲੀ ਸਾਈਡ ਇਹਨਾਂ ਨੇ ਪੂਜਾ ਰੂਮ ਬਣਾਇਆ ਹੋਇਆ ਹੈ। ਤੁਸੀਂ ਦੇਖੋ ਬਹੁਤ ਵਧੀਆ ਸੋਹਣਾ ਇਹਨਾਂ ਨੇ ਪੂਜਾ ਰੂਮ ਬਣਵਾ ਰੱਖਿਆ। ਜੋੜੀਆਂ ਜੂੜੀਆਂ ਉੱਪਰ ਆਪਾਂ ਨੂੰ ਲੱਗੀਆਂ ਹੋਈਆਂ ਮਿਲ ਜਾਣਗੀਆਂ। ਜੇ ਆਪਾਂ ਨੀਚੇ ਗੱਲ ਕਰੀਏ ਤਾਂ ਸਾਰੇ ਕਿਤੇ ਟਾਈਲਾਂ ਲੱਗੀਆਂ ਹੋਈਆਂ। ਬਾਥਰੂਮ ਬਹੁਤ ਵਧੀਆ ਮਿਲ ਜੂਗਾ। ਜਿਹੜਾ ਬਾਥਰੂਮ ਹੈ ਜੀ, ਇਹਦੇ ਵਿੱਚ ਵੀ ਟਾਈਲਾਂ ਟੋਟਲ ਲਗਵਾ ਰੱਖੀਆਂ। ਤੁਸੀਂ ਦੇਖ ਲਓ ਕਲਰ ਹੋਇਆ ਤੇ ਟਾਈਲਾਂ, ਗੀਜ਼ਰ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ।
ਤੇ ਆਪਾਂ ਜੇ ਬੈੱਡਰੂਮਾਂ ਦੀ ਗੱਲ ਕਰੀਏ ਤਾਂ ਜਿਹੜੇ ਉੱਪਰ ਬੈੱਡਰੂਮ ਬਣੇ ਹੋਏ ਨੇ ਬਹੁਤ ਸੋਹਣੇ ਇਹਨਾਂ ਨੇ ਤਿਆਰ ਕਰਵਾਏ ਹੋਏ ਨੇ, ਵਾਲਪੇਪਰ ਵਗੈਰਾ ਲਗਵਾਏ ਹੋਏ ਨੇ। ਤੁਸੀਂ ਦੇਖੋ ਜੀ, ਬਹੁਤ ਸ਼ੌਂਕ ਨਾਲ ਵਾਲਪੇਪਰ ਇਹਨਾਂ ਨੇ ਲਗਵਾਏ ਹੋਏ ਨੇ ਤੇ ਵਧੀਆ ਆਪਾਂ ਨੂੰ ਬੈੱਡਰੂਮਸ ਮਿਲਣਗੇ ਜੀ। ਤੇ ਇੱਕ ਹੋਰ ਬੈੱਡਰੂਮ ਹੈ, ਉਹਦੀ ਵੀ ਆਪਾਂ ਗੱਲ ਕਰਾਂਗੇ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਵੀਡੀਓ ਜੇ ਤੁਹਾਨੂੰ ਵਧੀਆ ਲੱਗ ਰਹੀ ਹੈ, ਜਿਹੜਾ ਘਰ ਅੱਜ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ ਜੀ। ਘਰ ਵਧੀਆ ਲੱਗ ਰਿਹਾ ਤਾਂ ਲਾਈਕ ਵੀਡੀਓ ਨੂੰ ਲਾਜ਼ਮੀ ਕਰ ਦਿਓ, ਠੀਕ ਹੈ ਜੀ। ਲਾਈਕ ਦਾ ਬਟਨ ਤੁਹਾਨੂੰ ਨੀਚੇ ਮਿਲ ਜੂਗਾ, ਉਹਨੂੰ ਜ਼ਰੂਰ ਦੱਬ ਦਿਓ। ਬਾਕੀ ਹੁਣ ਤੁਸੀਂ ਦੇਖੋ ਆਪਾਂ ਕਿਚਨ ਜਿਹੜਾ ਦੇਖ ਰਹੇ ਹਾਂ ਬਹੁਤ ਸੋਹਣਾ ਇਹਨਾਂ ਨੇ ਤਿਆਰ ਕਰਵਾਇਆ ਹੋਇਆ, ਟਾਈਲਾਂ ਲੱਗੀਆਂ ਹੋਈਆਂ, ਜਿਹੜੀ ਸੈਲਫ ਹੈ ਉਹ 'ਤੇ ਗ੍ਰੇਨਾਈਟ ਪੱਥਰ ਲੱਗਿਆ ਹੋਇਆ ਮਿਲੂਗਾ, ਇੱਕ ਪਾਸੇ ਫਰਿੱਜ ਪਿਆ ਗਾ। ਬਾਕੀ ਟੋਟਲ ਕੰਮ ਆਪਾਂ ਨੂੰ ਲੱਕੜ ਵਗੈਰਾ ਦਾ ਸਾਰਾ ਮਿਲ ਜੂਗਾ ਜੀ, ਕਮੀ ਪੇਸ਼ੀ ਕੋਈ ਨਹੀਂ ਕਿਸੇ ਵੀ ਤਰ੍ਹਾਂ ਦੀ ਕਿਸੇ ਪਾਸੋਂ। ਵਧੀਆ ਸੋਹਣਾ ਕੰਮ ਕੀਤਾ ਕਰਾਇਆ ਉੱਪਰੋਂ ਆਪਾਂ ਨੂੰ ਮਿਲੂਗਾ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਕਿਵੇਂ ਦੀ ਵੀਡੀਓ ਤੁਹਾਨੂੰ ਲੱਗੀ ਤੇ ਪ੍ਰਾਪਰਟੀ ਜਿਹੜੀ ਆਪਾਂ ਹਾਲ ਲੈ ਕੇ ਪਹੁੰਚੇ ਅੱਜ ਕਿਵੇਂ ਦੀ ਲੱਗੀ, ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਤੇ ਹਲੇ ਤੱਕ ਵੀਡੀਓ ਖਤਮ ਨਹੀਂ ਹੋਈ ਜੀ, ਪੂਰੀ ਆਪਾਂ ਗੱਲ ਕਰੀ ਜਾਂਦੇ ਹਾਂ। ਜਿਹੜਾ ਆਹ ਘਰ ਤੁਸੀਂ ਦੇਖ ਰਹੇ ਹੋ, ਇਹ ਘਰ ਜਿਹੜਾ ਆਪਾਂ ਲੈ ਕੇ ਪਹੁੰਚੇ ਹਾਂ ਖਾਸ jalandhar ਏਰੀਆ 'ਚੋਂ ਲੈ ਕੇ ਪਹੁੰਚੇ ਹਾਂ ਜੀ। ਸੈਂਟਰ ਦੇ ਵਿੱਚ ਬਣਿਆ ਹੋਇਆ, jalandhar ਖਾਸ ਇਹਨਾਂ ਨੂੰ ਲੱਗਦਾ। ਤੇ ਜਿਹੜਾ ਰੇਲਵੇ ਸਟੇਸ਼ਨ ਹੈ ਉਹ ਕੋਈ ਜ਼ਿਆਦਾ ਦੂਰ ਨਹੀਂ ਹੈਗਾ, ਦੋ ਕੁ ਕਿਲੋਮੀਟਰ ਹੈ। ਤੇ ਜਿਹੜਾ ਬੱਸ ਸਟੈਂਡ ਲੱਗਦਾ ਗਾ ਉਹ ਆਪਾਂ ਨੂੰ ਮਿਲੂਗਾ ਲਗਭਗ ਤਿੰਨ ਕਿਲੋਮੀਟਰ। ਤੇ ਵਧੀਆ ਕੋਠੀ ਆਪਾਂ ਨੂੰ ਮਿਲੂਗੀ ਇਹ, ਤੇ ਸੈਂਟਰ ਦੇ ਵਿੱਚ ਬਣੀ ਹੋਈ ਹੈ ਤੇ ਖਾਸ jalandhar ਦੇ ਵਿੱਚ ਬਣੀ ਹੋਈ ਹੈ। ਰੇਟ ਜਿਹੜਾ ਓਨਰ ਵੱਲੋਂ ਆਪਣੇ ਕੋਲੇ ਪਹੁੰਚੇਗਾ, ਇਹਨਾਂ ਨੇ ਜਿਹੜਾ ਰੇਟ ਆਪਣੇ ਕੋਲੇ ਲਾ ਕੇ ਭੇਜਿਆ ਸੱਠ ਲੱਖ ਰੁਪਈਆ ਲਾ ਕੇ ਭੇਜਿਆ ਜੀ। ਬਾਕੀ ਜਿਹੜੇ ਓਨਰ ਨੇ ਉਹਨਾਂ ਨਾਲ ਮੇਰੀ ਪੂਰੀ ਗੱਲ ਹੋਈ, ਉਹਨਾਂ ਨੇ ਸਾਰਾ ਕੁਝ ਦੱਸਿਆ। ਤੇ ਜਿਹੜੀ ਵੀ ਆਪਾਂ ਜਾਣਕਾਰੀ ਦਿੰਦੇ ਹਾਂ ਜੀ ਵੀਡੀਓ 'ਚ, ਸਾਰਾ ਕੁਝ ਮਾਲਕ ਦੁਆਰਾ ਦੱਸਿਆ ਹੁੰਦਾ, ਮੇਰੇ ਵੱਲੋਂ ਮੈਂ ਕੁਝ ਨਹੀਂ ਦੱਸਦਾ, ਨਾ ਕੋਈ ਰੇਟ ਨਾ ਕੋਈ ਜਗ੍ਹਾ, ਕੁਝ ਨਹੀਂ ਮੇਰੇ ਵੱਲੋਂ ਹੁੰਦਾ। ਸਾਰੀ ਜਾਣਕਾਰੀ ਸਾਰਾ ਜਿਹੜਾ ਤੁਹਾਨੂੰ ਮੈਂ ਕੁਝ ਵੀ ਦੱਸਦਾ, ਸਾਰੀ ਡਿਟੇਲਸ ਦੱਸਦਾ, ਸਾਰੀ ਮਾਲਕ ਦੁਆਰਾ ਦੱਸੀ ਹੁੰਦੀ ਹੈ ਜੀ। ਤੇ ਕਈ ਕਮੈਂਟ ਆ ਜਾਂਦੇ ਆ ਜੀ ਕਈ ਵਾਰੀ, ਬਾਕੀ ਤੁਹਾਨੂੰ ਪਤਾ ਹੀ ਹੈ ਮੈਂ ਸਾਰੇ ਕਮੈਂਟ ਪੜ੍ਹਦਾ ਹੁੰਦਾ। ਕਈ ਕਮੈਂਟਾਂ 'ਚ ਲਿਖਿਆ ਹੁੰਦਾ ਵੀ ਕਈ ਜਾਣਕਾਰੀ ਜਾਂ ਕੁਝ ਵੀ ਮੈਂ ਲਿਖਦਾ ਉਹ ਆਪਦੇ ਪੱਲਿਓਂ ਲਿਖ ਦਿੰਦੇ ਹੋ ਜੀ, ਸਾਡੇ ਪੱਲਿਓਂ ਸਾਡੇ ਦੁਆਰਾ ਕੁਝ ਨਹੀਂ ਲਿਖਿਆ ਹੁੰਦਾ ਜੀ, ਸਾਰਾ ਕੁਝ ਮਾਲਕ ਦੁਆਰਾ ਜਿਹੜਾ ਦੱਸਿਆ ਹੁੰਦਾ ਉਹੀ ਜਾਣਕਾਰੀ ਤੁਹਾਨੂੰ ਮੈਂ ਦੱਸਦਾ। ਤੇ jalandhar ਖਾਸ ਦੇ ਵਿੱਚ ਆਪਾਂ ਘਰ ਲੈ ਕੇ ਪਹੁੰਚੇ ਹਾਂ। ਬਾਕੀ ਵੀਡੀਓ ਦੀ ਫਿਰ ਤੋਂ ਆਪਾਂ ਗੱਲਬਾਤ ਕਰਦੇ ਹਾਂ। ਮੋਬਾਈਲ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਜੀ, ਨੀਚੇ ਕਈ ਵਾਰੀ ਲਿਖ ਆਪਾਂ ਦਿੰਦੇ ਹਾਂ ਜੀ। ਨੰਬਰ ਜਿਹੜਾ ਓਨਰ ਵੱਲੋਂ ਆਪਣੇ ਕੋਲੇ ਪਹੁੰਚਿਆ ਓਨਰ ਦਾ ਨੰਬਰ ਹੈ ਜੀ, ਡਾਇਰੈਕਟ ਤੁਹਾਡੀ ਮਾਲਕ ਨਾਲ ਗੱਲ ਹੋਵੇਗੀ। ਨੰਬਰ ਉਨਾਸੀ ਸੱਤ ਸੌ ਸੈਂਤੀ ਛਿਹੱਤਰ ਚਾਰ ਸੌ ਪਚਾਨਵੇਂ। ਨੰਬਰ ਸਕਰੀਨ ਤੇ ਵੀ ਆ ਗਿਆ ਹੋਊਗਾ ਜੀ। ਤੇ ਕੋਈ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਤੁਸੀਂ ਗੱਲ ਕਰਨਾ ਚਾਹੁੰਦੇ ਹੋ, ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋ ਜੂਗੀ। ਤੇ ਮਾਲਕ ਨਾਲ ਗੱਲ ਕਰਕੇ ਕੋਈ ਜਾ ਕੇ ਦੇਖਣਾ ਚਾਹੁੰਦਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਕੋਈ ਖਰੀਦਣ ਦਾ ਚਾਹਵਾਨ ਹੈਗਾ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜਿਹਨੇ ਵੀ ਦੇਖਣੀ ਹੈ, ਜਾ ਕੇ ਦੇਖਣ ਦਾ ਚਾਹਵਾਨ ਹੈ, jalandhar ਜਾ ਕੇ ਦੇਖ ਲਿਓ। ਮਾਲਕ ਕਹਿੰਦੇ ਆ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ। ਤੁਹਾਨੂੰ ਪਤਾ ਹੀ ਹੈ ਜੀ, ਕਈ ਵਾਰੀ ਆਪਾਂ ਬਾਹਰ ਬੂਰ ਵਗ ਜਾਂਦੇ ਹਾਂ, ਇੱਦਾਂ ਮਾਲਕ ਵੀ ਵਗ ਜਾਂਦੇ ਕਈ ਵਾਰੀ ਆਪਾਂ ਬਿਨਾਂ ਫੋਨ ਕੀਤੇ, ਬਿਨਾਂ ਦੱਸੇ ਇਹਨਾਂ ਦੇ ਏਰੀਆ 'ਚ ਵਗ ਜਾਈਏ ਤੇ ਜਾ ਕੇ ਆਪਾਂ ਫੋਨ ਕਰੀਏ, ਮਾਲਕ ਕਹਿਣ ਵੀ ਅਸੀਂ ਤਾਂ ਘਰੇ ਹੈ ਨਹੀਂ ਜਾਂ ਬਾਹਰ ਗਏ ਹੋਏ ਹਾਂ, ਫਿਰ ਥੋੜ੍ਹਾ ਜਿਹਾ ਧੱਕਾ ਹੋ ਜਾਂਦਾ ਜੀ। ਤਾਂ ਕਰਕੇ ਫੋਨ ਕਰਿਆ ਪਹਿਲਾਂ ਚੰਗਾ ਰਹਿੰਦਾ ਗਾ। ਬਾਕੀ ਸਾਰੀ ਜਾਣਕਾਰੀ ਤੁਹਾਨੂੰ ਮੈਂ ਦੱਸ ਹੀ ਦਿੱਤੀ ਤੇ ਸਾਰਾ ਕੁਛ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਿਵੇਂ ਦਾ ਘਰ ਲੱਗਿਆ, ਜ਼ਰੂਰ ਦੱਸੋ ਮੈਨੂੰ ਕਮੈਂਟ ਕਰਕੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਹੈ ਜੀ, ਘਰ ਮਕਾਨ, ਕਿਸੇ ਵੀ ਸ਼ਹਿਰ 'ਚ, ਪਿੰਡ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ। ਨੰਬਰ ਹੈ ਜੀ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਇੱਕ ਤਾਂ ਪੂਰੀ ਵਧੀਆ ਵੀਡੀਓ ਤੇ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਪਣੇ ਕੋਲੇ ਭੇਜ ਦਿਓ। ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਵਾਰ-ਵਾਰ ਚੱਲਦਾ ਰਹਿੰਦਾ ਹੈ। ਭੇਜ ਕੇ ਬਿਲਕੁਲ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ। ਪਹਿਲੀ ਵਾਰ ਪਹੁੰਚੇ ਹੋ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ। ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ Subscribe ਲਾਜ਼ਮੀ ਕਰ ਦਿਓ। ਤੇ ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਹਰ ਏਰੀਆ ਚੋਂ। ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ, ਕਰੋ ਕਮੈਂਟ, ਛੇਤੀ ਤੋਂ ਛੇਤੀ ਤੁਹਾਡੇ ਖਾਤਰ ਵੀ ਆਪਾਂ ਲੈ ਕੇ ਪਹੁੰਚ ਜਾਂਗੇ ਤੁਹਾਡੀ ਫਰਮਾਇਸ਼ ਤੇ।